ਕਾਲਕਾ ਮਾਈ ਜੱਟੀ ਤੇ ਕਮਾਲਾਂ ਪੈਂਦੀਆਂ, ਜਦੋਂ ਚੜ੍ਹਦੀ ਕਾਲਕਾ ਮਾਈ ਜੱਟੀ ਤੇ ਕਮਾਲਾਂ ਪੈਂਦੀਆਂ, ਜੱਟੀ ਤੇ ਕਮਾਲਾਂ ਪੈਂਦੀਆਂ। ਚੱਲੀ ਮਸਾਣੀਆਂ ਦਾ ਪਿੰਡਾਂ ਵਿੱਚ ਸ਼ਹਿਰ ਦੀ, ਸਾਨੂੰ ਵੀ ਖਜ਼ਾਨੇ ਵਿੱਚੋਂ ਖੈਰ ਜਾਵੇ ਤੋੜਦੀ।
ਉਸ ਮਾਤਾ ਦੇ ਗਾਣਾ, ਘਰ ਦੇ ਗਾਣਾ, ਬੜੇ ਦੁਖੀ ਹੈ, ਸਭ ਪਾਸੋਂ ਘਰ ਬਰਬਾਦ ਹੋ ਚੁੱਕਿਆ ਹੈ। ਕੋਈ ਰੁੱਸ ਕੇ ਜਾ ਵੜਿਆ, ਕਿਸੇ ਦਾ ਤਲਾਕ ਹੋ ਗਿਆ ਜਾਂ ਹੋ ਜਾਣਾ ਹੋਵੇ, ਉਸ ਮਾਈ ਦੇ ਗਾਣਾ ਘਰ ਬਰਬਾਦ, ਘਰ ਦੇ ਵਿੱਚ ਚੈਨ ਨਹੀਂ ਆਉਂਦਾ। ਜੇ ਕੋਈ ਮਾਤਾ ਹੈ ਆ ਸਕਦੀ ਹੈ, ਇੱਕ ਹੈ, ਦੋ ਹੈ, ਤਿੰਨ ਹੈ, ਕੋਈ ਹੈ ਆ ਸਕਦੀ ਹੈ। ਤੁਸੀਂ ਹੋ ਜੀ ਘਰ ਵਾਸਤੇ ਪੁੱਛਣਾ ਹੈ, ਪੂਰੇ ਘਰ ਦਾ ਸਵਾਲ ਆਪਣਾ। ਦੇਖੋ ਜੇ ਗੱਲ ਹਾਂ ਹੋਈ ਤਾਂ ਹਾਂ, ਨਹੀਂ ਤਾਂ ਤੋੜ ਕੇ ਜਵਾਬ ਦੇ ਦਿਓ, ਕੋਈ ਟੈਨਸ਼ਨ ਨਹੀਂ। ਆਈ ਸਮਝ ਗੱਲ? ਕਿਹੜਾ ਪਿੰਡ ਹੈ? 26 ਬੀਬੀਆਂ ਨਾ। ਚੱਲ ਵੀ। ਹਾਂਜੀ।
साइड में खड़ी।
ਚੱਲੀ ਮਸਾਣੀਆਂ ਦਾ ਪਿੰਡਾਂ ਵੇਖੋ ਸ਼ੋਰ ਦੀ, ਸਾਨੂੰ ਵੀ ਖਜ਼ਾਨੇ ਵਿੱਚੋਂ ਖੈਰ ਪਾ ਕੇ ਤੋਰਦੀ। ਤੇਰੇ ਦਰ ਤੇ, ਤੇਰੇ ਦਰ ਤੇ ਸਵਾਲੀ ਬਣ ਆਈ, ਜੱਗੀ ਤੇ ਕਮਾਲਾਂ ਪੈਂਦੀਆਂ, ਜਦੋਂ ਚੜ੍ਹਦੀ ਕਾਲਕਾ ਮਾਈ ਜੱਗੀ ਤੇ ਕਮਾਲਾਂ ਪੈਂਦੀਆਂ, ਜੱਗੀ ਤੇ ਕਮਾਲਾਂ ਪੈਂਦੀਆਂ।
ਮੈਂ ਪੁੱਛਦੇ ਹਾਂ, ਸਾਡੇ ਘਰ ਦੇ ਵਿੱਚ ਕੀ ਦਿੱਕਤ ਹੈ? ਕਿਉਂ ਸਾਡੇ ਸਮੱਸਿਆ ਚੱਲੀ ਜਾਂਦੀਆਂ? ਕਿਉਂ ਨਹੀਂ ਕਿਸੇ ਪਾਸੇ ਕੋਈ ਰਾਹ ਸੁਣਾਈ? ਤੁਸੀਂ ਜਾਣੋ ਬਾਜੋ ਦੱਸਾਂਗੇ, ਤੁਹਾਡੇ ਕਹਾਣੀ ਹੈ ਨਹੀਂ, ਜਦੋਂ ਕਹਾਣੀ ਆਈ ਦੱਸ। ਬੜੇ ਟਾਈਮ ਦੀਆਂ ਦਿੱਕਤਾਂ ਚੱਲ ਰਹੀਆਂ, ਬਹੁਤ ਟਾਈਮ ਹੋ ਗਿਆ, 25 ਸਾਲ ਹੀ ਹੋ ਗਏ ਹੋਣੇ ਆ, ਹੋ ਗਏ ਹੋਣੇ ਆ, ਕਿਸੇ ਪਾਸੇ ਕੋਈ ਗੱਲ ਨਹੀਂ ਬਣੀ, ਰਾਹ ਨਹੀਂ ਬਣੇ। ਬਹੁਤ ਕੁਛ ਕਰ ਲਿਆ, ਬਹੁਤ ਪਾਪੜ ਵੇਲੇ, ਬਹੁਤ ਬਾਬੇ ਕੋਲੇ ਜਾ ਵੜੇ, ਬਾਬਿਆਂ ਨੂੰ ਮੰਨ ਲਿਆ, ਧੂਫਾਂ ਕਰ ਲਈਆਂ, ਜੋਤਾਂ ਕਰ ਲਈਆਂ, ਪਰ ਗੱਲ ਸਿਰੇ ਨਹੀਂ ਚੜੀ। ਮੇਰੇ ਵਾਂਗੂ ਸਿਰ ਕੌਣ ਮਾਰਦਾ ਰਿਹਾ? ਤੇਰਾ ਪਿਤਾ ਜੀ ਸਿਰ ਮਾਰਦਾ ਸੀ, ਉਹ ਗੱਦੀ ਕਰਦਾ ਰਿਹਾ। ਚੱਲੀ ਕਹਿੰਦਾ।
ਹਾਂਜੀ, ਉਹ ਜਿੰਨਾ ਰਾਹਾਂ ਦੀ ਸਾਰ ਨਾ ਜਾ, ਉਹਨਾਂ ਤੇ ਸਾਨੂੰ ਤੁਰਨਾ ਪਿਆ, ਹਾਏ ਵੇ ਸਦਾ ਵੇ ਸਾਨੂੰ ਤੁਰਨਾ ਪਿਆ।
ਗੱਦੀ ਕਰੀ ਵੀ, ਗੱਦੀ ਦੇ ਵਿੱਚ ਕੋਈ ਰਾਹ ਨਹੀਂ ਬਣਿਆ, ਸ਼ੁਰੂ ਤੋਂ ਹੀ ਦਿੱਕਤਾਂ ਪੈਂਦੀਆਂ ਆਈਆਂ। ਗੱਦੀ ਪਾਕਿਸਤਾਨ ਦੀ ਹੈ ਕਿ ਪਾਕਿਸਤਾਨ ਦੀ ਹੈ, ਪਰ ਗੱਲ ਨਹੀਂ ਬਣੀ। ਕੋਈ ਬਜ਼ੁਰਗ ਦੀ ਸੇਵਾ ਕਰਦੇ ਸੀ ਕਹੇ, ਬਜ਼ੁਰਗ ਨੂੰ ਮੰਨਦੇ ਸੀ, ਕੋਈ ਸਾਧ ਕਹਿ ਕੇ ਮੰਨਦੇ ਸੀ, ਕੋਈ ਤੁਹਾਡੇ ਧੂਣਾ ਲੱਗਿਆ ਸੀ? ਧੂਣਾ ਲੱਗਿਆ ਸੀ? ਨਹੀਂ ਲੱਗਿਆ। ਇਹ ਜਿਹੜੀਆਂ ਦਿੱਕਤਾਂ ਇਹ ਤੁਹਾਡੇ ਪਰਿਵਾਰ 'ਚ ਹੈ, ਗਾਂਹ ਤੁਹਾਡੀਆਂ ਭੈਣਾਂ ਦੇ ਪਰਿਵਾਰ 'ਚ ਹੈ, ਗਾਂਹ ਤੇਰੀਆਂ ਭੂਆਂ ਦੇ ਪਰਿਵਾਰ 'ਚ ਹੈ। ਇਹ ਗੱਲ ਸੱਚ ਹੈ? ਜੇ ਨਾ ਵੀ ਤਾਂ ਸਿਰ ਵਢਾ ਦਾਂਗੇ। ਬੋਲੋ, ਸੱਚ ਹੈ?
ਹਾਂਜੀ।
ਜਿੰਨਾ ਰਹਾ ਦੀ ਸਾਰੀ ਨਾ ਜਾਣਾ, ਜੱਸੂ ਬਾਬੇ ਨੂੰ ਸੌ ਦਮ ਤੁਰਨਾ।
ਚਾਣ ਚੱਕ ਸਰੀਰ ਦੇ ਵਿੱਚ ਦਿੱਕਤ ਬਣਦੀ ਹੈ, ਕਿਤੇ ਬਣਦੀ ਸੀ? ਘਰ ਦੀ ਕਹਾਣੀ ਬਣਦੀ ਹੈ, ਕਿਤੇ ਬਣਦੀ ਹੈ? ਘਬਰਾਹਟ ਹੋਣ ਲੱਗ ਜਾਂਦੀ ਹੈ, ਕਿਹਨੂੰ ਹੁੰਦੀ ਹੈ? ਗੁੱਸਾ ਆਉਂਦਾ ਕਿਹਨੂੰ ਆਉਂਦਾ ਹੈ? ਤੋੜ ਵਾਸੀਆਂ ਲੱਗਦੀਆਂ, ਦਿਲ ਟੁੱਟਦਾ ਰਹਿੰਦਾ, ਕਿਹਦਾ ਟੁੱਟਦਾ ਹੈ? ਫਿਰ ਦਬਾਅ ਦੀ ਕਹਾਣੀ ਬਣਦੀ ਹੈ, ਕਿਹਨੂੰ ਬਣਦੀ ਹੈ? ਕੋਈ ਗੱਦੀਆਂ ਛਿੜ ਪਈਆਂ, ਇਲਮ ਛੇੜ ਲਏ, ਇਲਮਾਂ ਨੇ ਰਾਹ ਨਹੀਂ ਦਿੱਤਾ, ਇੱਜੀਆਂ ਕੁੰਡੀਆਂ ਪੈ ਗਈਆਂ, ਕਿਸੇ ਪਾਸੇ ਜਾਣ ਜੋਗੇ ਵੀ ਨਹੀਂ ਛੱਡੇ। ਫੱਟੀ ਪੋਚਤੀ, ਘਰ ਤੇ ਝਾੜੂ ਫਿਰ ਗਿਆ, ਜਿੰਨਾ ਕੁਛ ਸੀ ਉਹ ਵੀ ਗਿਆ। ਕੀ ਕਹਿਣਾ ਮੈਂ, ਉਹ ਵੀ ਗਿਆ, ਜਿਹੜਾ ਕੁਛ ਦਿੱਤਾ ਸੀ ਉਹ ਵੀ ਗਿਆ। ਇੱਕ ਦੋ ਤੇਰੇ ਘਰਾਂ ਦੇ ਵਿੱਚ ਦੋ ਜਣਿਆਂ ਨੂੰ ਕਸਰਾਂ ਹੁੰਦੀਆਂ ਸੀ, ਦੋ ਜਣੇ ਖੇਡਦੇ ਸੀ। ਕੌਣ ਖੇਡਦਾ ਸੀ? ਹੋਰ ਕੌਣ ਖੇਡਦਾ ਸੀ? ਹਾਂਜੀ, ਤੇਰਾ ਪਿਓ ਖੇਡਦਾ ਸੀ, ਪਰ ਤੇਰਾ ਪਿਓ ਖੇਡਣਾ ਬੰਦ ਹੋ ਗਿਆ। ਚੱਲ।
ਹਾਂਜੀ। ਮੁੰਦਰਾ ਬਲਹੋਰੀ ਬਾਬਾ ਤੇਰੀਆਂ, ਜਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਮੁੰਦਰਾ ਬਲਹੋਰੀ ਬਾਬਾ ਤੇਰੀਆਂ, ਜਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਅੱਛਾ, ਕੌਣ ਕੱਢਦਾ ਸੀ ਆਪਣੇ? ਸੱਪ ਸੁੱਪ ਖਾ ਜਾਂਦਾ ਸੀ, ਉਹ ਝਾੜੇ ਕੌਣ ਪਾਉਂਦਾ ਰਿਹਾ? ਕੀੜਾ ਛੋ ਗਿਆ ਜਿਹੜਾ। ਕੰਮਾਂ ਕਾਰਾਂ ਦੇ ਵਿੱਚ ਰੁਕਾਵਟ ਪੈ ਗਈ, ਜੋ ਕੰਮ ਸੋਚਦੇ ਆ ਕੰਮ ਸਿਰੇ ਨਹੀਂ ਚੜੀਏ, ਨਹੀਂ ਚੜਦੇ। ਕੋਈ ਪਸ਼ੂਆਂ ਦੇ ਵਿੱਚ ਦਿੱਕਤਾਂ ਆ ਚੁੱਕੀਆਂ, ਆਪਦੇ ਘਰਾਂ ਦੇ ਵਿੱਚ ਦਿੱਕਤਾਂ ਆ ਚੁੱਕੀਆਂ, ਕੰਮ ਨਹੀਂ ਸਿਰੇ ਚੜਦਾ। ਕੋਈ ਲੜਕੇ ਦਾ ਕੰਮ ਨਹੀਂ ਸਿਰੇ ਚੜਦਾ, ਇੱਕ ਸੰਜੋਗ ਨਹੀਂ ਸਿਰੇ ਚੜਦੇ, ਰਿਸ਼ਤਾ ਨਹੀਂ ਸਿਰੇ ਚੜਦਾ। ਉਹ ਰਿਸ਼ਤਾ ਤਾਂ ਸਿਰੇ ਚੜ ਜੂਗਾ, ਉਹ ਪਰ ਜਿਹੜੇ ਪਹਿਲਾਂ ਰਿਸ਼ਤੇ ਚੜਿਆ ਉਹੀ ਪਾਟ ਗਏ। ਕੀ ਕਹਿਣਾ ਮੈਂ, ਰਿਸ਼ਤਾ ਸਿਰੇ ਚੜ ਜੂਗਾ, ਜਿਹੜੇ ਪਹਿਲਾਂ ਰਿਸ਼ਤੇ ਹੋਏ ਉਹੀ ਪਾਟ ਗਏ। ਰੁੱਸ ਕੇ ਤੇਰੀ ਬਹੂ ਜਾਵੜੀ, ਰੁੱਸ ਕੇ ਤੇਰੀ ਬਹੂ ਜਾਵੜੀ, ਗੱਲ ਸੱਚ ਹੈ। ਚੱਲ।
ਸਾਦਾ ਮੁੰਦਰਾ ਵਾਲਿਆ ਵੇ, ਤੇਰਾ ਚੰਦ ਵਰਗਾ ਚਮਕਾਰਾ, ਲੈ ਕੇ ਨਾ।
ਕਾਲ ਕਾਲੂ ਢਿੱਲੇ ਤੋਂ ਤੁਰ ਪਿਆ ਮੁੰਦਰਾ ਵਾਲਾ, ਲੈ ਕੇ ਨਾਲ ਕਾਲ ਕਾਲੂ ਢਿੱਲੇ ਤੋਂ ਤੁਰ ਪਿਆ ਮੁੰਦਰਾ ਵਾਲਾ।
ਪਹਿਲਾ ਘਰ ਤੇਰਾ ਬਰਬਾਦ ਹੋ ਗਿਆ, ਦੂਜਾ ਘਰ ਤੁਹਾਡੀ ਕੋਈ ਕੁੜੀ ਦਾ ਬਰਬਾਦ ਹੋ ਗਿਆ। ਬੋਲੋ, ਤੁਹਾਡਾ ਵੀ ਹੋ ਗਿਆ, ਤੇਰਾ ਵੀ ਹੋ ਗਿਆ।
ਇੱਕ ਮਿੰਟ ਖੜ। ਕਿੱਧਰ ਗਏ ਸਿਗਰਟ ਦੇ, ਸਿਗਰਟ ਦੇ, ਸਿਗਰਟ ਦੇ।
ਇੱਥੀਆਂ ਕੁੰਡੀਆਂ ਬਾਬੇ ਨੇ ਪਾਤੀਆਂ, ਸਭ ਖਤਮ ਹੀ ਕਰ।
ਉਹ ਸਮਝ ਗਿਆ ਯਾਰ।
ਤਲਾਕ ਕਿਹਦਾ ਹੋਣਾ ਹੈ? ਬੜੇ ਟਾਈਮ ਦੀਆਂ ਲੜਾਈਆਂ ਰਹੀਆਂ, ਕੋਈ ਚੰਗਾ ਕਹਿੰਦਾ ਸੀ, ਕੋਈ ਮਾੜਾ ਕਹਿੰਦਾ ਸੀ, ਬੜੇ ਬਲੇਮ ਲਾਤੇ।
ਸਿਗਰਟ, ਸਿਗਰਟ
ਸੱਚ
ਨਾ ਢਾਬਾ ਵੀ ਨਹੀਂ ਕੋਈ ਖੁੱਲਿਆ ਹੋਣਾ
ਐਸੀ ਫਕੀਰ ਦੀ ਆਵਾਜ਼ ਇੱਜਾ ਕਿਸੇ ਨੇ ਬੇੜਾ ਬਾਤਾ, ਕਿਸੇ ਪਾਸੇ ਕੋਈ ਰੰਮ ਨਹੀਂ ਆਈ ਜਾਂਦਾ।
ਹੈ।
ਨਰ ਸਿੰਘ ਬਾਬੇ ਨੂੰ ਮੰਨਿਆ ਸੀ ਕਿ ਬੱਕਰਾ ਦਿੰਦੇ ਸੀ ਤੁਸੀਂ ਵੀ ਕੋਈ, ਤੁਸੀਂ ਮੰਨਦੇ ਸੀਗੇ। ਕਰੰਟ ਕਿਹਨੂੰ ਲੱਗ ਗਿਆ ਸੀ? ਕਰੰਟ ਤੁਹਾਡੇ ਪਿਤਾ ਜੀ ਨੂੰ ਲੱਗ ਗਿਆ ਸੀਗਾ, ਅਚਾਨਕ ਲੱਗ ਗਿਆ ਸੀਗਾ। ਜੀ ਕੌਣ ਮਰ ਗਿਆ? ਚਲੇ
ਸਾਡਾ ਮੁੰਦਰਾ ਵਾਲਿਆ ਵੇ, ਤੇਰਾ ਚੰਦ ਵਰਗਾ ਚੁਮਕਾਰਾ, ਲੈ ਕੇ ਨਾਲ ਕਾਲ ਕਾਲੂ ਢਿੱਲੇ ਤੋਂ ਤੁਰ ਪਿਆ ਮੁੰਦਰਾ ਵਾਲਾ, ਲੈ ਕੇ ਨਾਲ ਕਾਲ ਕਾਲੂ ਢਿੱਲੇ ਤੋਂ ਤੁਰ ਪਿਆ ਮੁੰਦਰਾ ਵਾਲਾ। ਤੇਰੇ ਦਰ ਤੇ ਜੋਗੀ ਆਵੇ, ਵਾਜਾ ਮਾਰੀ ਜਾਵਾਂ, ਵਾਜਾ ਮਾਰੀ ਜਾਵਾਂ। ਸਾਡਾ ਮੁੰਦਰਾ ਵਾਲਿਆ ਵੇ, ਮੈਂ ਬਲਹਾਰੇ ਜਾਵਾਂ, ਮੈਂ ਬਲਹਾਰੇ ਜਾਵਾਂ। ਗੱਦੀ ਵਾਲਿਆ ਬਜ਼ੁਰਗਾਂ ਵੇ, ਗੱਦੀ ਵਾਲਿਆ ਬਜ਼ੁਰਗਾਂ ਵੇ, ਤੇਰਾ ਪਾਉਣ ਦਾ ਪਵੇ ਹੁਲਾਰਾ।
ਜਿਹੜਾ ਚਾਚਾ ਮਰ ਗਿਆ, ਕਿੰਨਾ ਟਾਈਮ ਹੋ ਗਿਆ?
ਇਹਨੂੰ ਕੋਈ ਲਿੱਲੀ ਜਾਵੇ, ਇਹਦਾ ਕੀ ਹੈ? ਹੁਣ ਤਾਂ ਦੁੱਖ ਹੋਈ ਜਾਂਦੇ ਬਾਹਰ।
ਇਹ ਬੇਮੌਤ ਮਰ ਗਿਆ, ਘਰੋਂ ਬਾਹਰ ਮਰ ਗਿਆ ਕਿ ਘਰੇ ਮਰ ਗਿਆ? ਅਚਾਨਕ ਮਰ ਗਿਆ, ਜ਼ਹਿਰ ਨਹੀਂ ਪੀਤਾ, ਦੋਰੇ ਵਾਂਗੂ ਦੌਰਾ ਆ ਗਿਆ ਨਾ, ਦੌਰਾ ਆਇਆ ਪਰ ਬੇੜਾ ਪਾਰ।
ਆਪਾਂ ਕੱਲਾ ਜੱਸ ਰਿਕਾਰਡ ਕਰਦੇ ਹਾਂ, ਇੱਥੇ ਸਾਰਾ ਕੁਝ ਮਿਲਦਾ।
ਕੱਲਾ ਸੋਡਾ ਨਹੀਂ, ਕੋਈ ਤੁਹਾਡੇ ਤਿੰਨ ਪਰਿਵਾਰ ਹੈ, ਹੈਗੇ ਐ, ਤਿੰਨ ਪਰਿਵਾਰਾਂ ਦਾ ਹੀ ਖੇਡ ਖਤਮ ਕਰਤਾ। ਸਹੀ ਹੈ ਗੱਲ। ਵੀਰਪਾਲ ਕਿਹਦਾ ਨਾਂ ਹੈ? ਤੇਰੇ ਚਾਚੇ ਦੀ ਕੁੜੀ ਦਾ। ਸੁਣ ਕਹਿੰਦਾ ਕੀ ਕਹਿੰਦਾ, ਚੱਲੀ ਕਹਿੰਦਾ।
ਪਰ ਹੈ ਬੜੀ ਸੋਹਣੀ ਲੱਗਦੀ ਆ ਉੱਤੇ ਰਾਣੀਆਂ ਨੀ ਜੋਤ ਮੰਦਰਾਂ 'ਚ ਜਗਦੀ। ਫਿਰਦੀ ਮਸਾਣੀ ਗੇੜੇ ਮਾਰਦੀ ਵੇ ਹੁਣ ਖੈਰ ਨੀ ਲੱਗਦੀ। ਫਿਰਦੀ ਮਸਾਣੀ ਗੇੜੇ ਮਾਰਦੀ ਵੇ ਹੁਣ ਖੈਰ ਨੀ ਲੱਗਦੀ। ਹਾਏ ਵੇ ਹੁਣ ਖੈਰ ਨੀ ਲੱਗਦੀ। ਸਾਡੇ ਤੇ ਤਰਸ ਥੋੜਾ ਕਰਦਾ ਦੀਏ, ਭੂਤਾਂ ਕੋਲੋਂ ਲੱਗੇ ਸਾਨੂੰ ਡਰਦਾ ਦੀਏ। ਸਾਡੇ ਤੇ ਤਰਸ ਥੋੜਾ ਕਰਦਾ ਦੀਏ, ਭੂਤਾਂ ਕੋਲੋਂ ਲੱਗੇ ਸਾਨੂੰ ਡਰਦਾ ਦੀਏ।
ਐਂ ਦੱਸੋ, ਰਮਨਦੀਪ ਨਾਮ ਕਿਹਦਾ ਹੈ? ਤੇਰੀ ਸਾਲੀ ਦਾ ਹੈ। ਅਮਨਦੀਪ ਨਾਮ ਕਿਹਦਾ ਹੈ? ਅਮਨ ਕਦੇ ਅਮਨ ਕਿਹਦਾ? ਮਾਤਾ ਕਾਲਕਾ ਨੂੰ ਮੰਨਦੇ ਸੀ? ਤੁਸੀਂ ਮੰਨਦੇ ਸੀ? ਗੁੱਗੇ ਨੂੰ ਮੰਨਿਆ? ਕੇਸਰਮਲ ਨੂੰ ਮੰਨਦੇ ਹੋ? ਸਿੱਖ ਨੂੰ ਮੰਨਦੇ ਹੋ? ਕੋਈ ਸਿੱਖ ਨੂੰ? ਪਿੱਤਰ ਨੂੰ ਕਦੇ ਮੰਨਿਆ? ਪਿੱਤਰ ਨੂੰ, ਸਾਧ ਨੂੰ। ਭਾਈਆਂ ਦਾ ਭਾਈ ਆ ਇਹ, ਕੀ ਲੱਗਦਾ ਤੁਹਾਡਾ? ਕਿਹਦਾ ਤਾਇਆ ਹੈ ਜਿਹੜਾ ਤੁਸੀਂ ਸਾਧ ਪੂਜੀ ਜਾਂਦੇ ਹੋ?
ਬਾਬਾ ਖਿੱਚੀ ਜਾਂਦਾ।
ਰਾਜੂ।
ਉਹ ਕਹਿੰਦਾ ਮੇਰੇ ਬੇਲੀ ਆ।
ਐਂ ਦੱਸੋ, ਜਿਵੇਂ ਖੂਨ ਆਉਣ ਲੱਗ ਜਾਂਦਾ ਘਰੇ, ਛਿੱਟੇ ਆਏ, ਸਿੱਧਾ ਆਇਆ ਜਿਵੇਂ ਲੰਮੀ ਕਾਰ ਆਈ ਹੋਵੇ,
ਬਾਬਾ ਆਉਂਦਾ ਆਉਂਦਾ 7 ਸਿਗਰਟਾਂ ਪੀ ਗਿਆ, ਪਤਾ
ਆਈ ਸੀ ਮਾਤਾ, ਕੱਚਾ ਮਾਸ ਤਾਬੀਜ ਆਈ ਸੀ।
ਵੀ ਬੰਦ ਪਾਈ ਸੀ ਮੈਂ ਗੇਟ ਖੁੱਲੀ ਪਈ ਸੀ।
ਹੋ ਗਏ ਕੋਈ 8-9 ਸਾਲ ਆਹ ਸਿਸਟਮ ਚੱਲੀ ਜਾਂਦੇ ਨੂੰ। ਜਿੱਥੇ ਰਹਿੰਦੇ ਹੋ ਜੱਦੀ ਘਰ ਹੈ, ਉਸ ਤੇ ਆਈ ਸੀ।
ਤੂੰ ਫੜਾਈ ਹੈ ਨਾ ਮੇਰੀ ਐਂ ਜੇਬ 'ਚ ਵੀ
ਕਮਰੇ ਦੇ ਵਿੱਚੋਂ ਤਵੀਤ ਕਿਹਨੇ ਚੱਕੇ ਸੀ?
ਆਈ ਨਾ। ਅਸੀਂ ਘਰੇ ਵੀ ਬਾਬਾ ਦਾ ਡੱਬੀ ਰੱਖੋ ਵਰਤ ਰੱਖੇ,
ਜਿਵੇਂ ਕੋਈ ਸੱਤ ਰੰਗੀ ਰੀਲ ਦਾ ਤਾਗਾ ਵਲੇਟਿਆ ਹੁੰਦਾ।
ਕੌਲਾ ਇੱਧਰ ਪਿਆ ਹੁੰਦਾ ਸੀ ਤੇ ਜਿੱਥੇ ਦਰੀ ਨਹੀਂ ਵਿਛੀ ਫਰਕ ਕੇ ਉੱਥੇ ਕੌਲਾ ਪਿਆ ਹੁੰਦਾ ਸੀ, ਸਿਗਰਟ ਡੱਬੀ ਖੁੱਲੀ ਪਈ ਹੋਣੀ, ਚਾਰ ਲੱਗੀਆਂ ਪਈਆਂ ਹੁੰਦੀਆਂ ਸੀ।
ਲਵੇਰਿਆਂ 'ਚ ਨੁਕਸਾਨ ਹੋ ਗਿਆ ਤੁਹਾਡੇ ਕੋਈ, ਰੁੱਸ ਕੇ ਘਰੋਂ ਹੋਰ ਕੌਣ ਜਾ ਵੜਿਆ ਸੀ?
ਅਗਲੇ ਦਿਨ ਫਿਰ ਨਵੀਂ ਡੱਬੀ ਲਿਆਈ।
ਆਵਾਜ਼ ਮੰਗੋ, ਆਵਾਜ਼ ਕਿਹਨੂੰ ਆਈਦੀ ਹੈ? ਆ ਫਾਂਸੀ ਲੈਣ ਕੌਣ ਜਾਂਦਾ ਸੀ? ਫਾਂਸੀ ਲੈਣ ਗੇਟ ਬੰਦ ਕਰ ਲਿਆ, ਕਿਹਨੇ ਕਰ ਲਿਆ ਸੀ? ਚੱਲ
ਹਾਂਜੀ। ਕੰਨਾਂ ਵਿੱਚ ਮੁੰਦਰਾਂ ਦਾ ਪੈਂਦਾ ਏ ਹੁਲਾਰਾ, ਕੰਨਾਂ ਵਿੱਚ ਮੁੰਦਰਾਂ ਦਾ ਪੈਂਦਾ ਏ ਹੁਲਾਰਾ, ਤੇਰੇ ਵਰਗਾ ਹੋਰ ਨਹੀਂ ਹੋਣਾ ਵੇ ਬਾਬਾ ਮੁੰਦਰਾਂ ਵਾਲਿਆ। ਅਸੀਂ ਤੇਰੇ ਬਾਅਦ ਨਹੀਂ ਜਿਉਣਾ ਵੇ ਬਾਬਾ ਮੁੰਦਰਾਂ ਵਾਲਿਆ, ਅਸੀਂ ਤੇਰੇ ਬਾਝੋਂ ਨਹੀਂ ਜਿਉਣਾ ਵੇ ਬਾਬਾ ਮੁੰਦਰਾਂ ਵਾਲਿਆ।
ਕਿੱਥੇ ਰਹਿੰਦਾ ਮੁੰਡਾ ਏ?
ਨਾਲ ਹੀ ਰਹਿੰਦਾ ਹੈ, ਕੁਆਰਾ ਹੈ, ਛੋਟਾ ਹੈ।
ਕੁਮਾਰਾ ਏ? ਜੱਸਾ ਕੌਣ ਹੈ?
ਉਹ ਕੋਈ ਬਾਈ ਹੋਰ ਹੀ ਹੋਣਾ ਬਾਬਾ ਜੀ, ਉਹ ਤਾਂ ਹੋਰ ਹੀ ਹੋਣਾ ਕੋਈ।
ਜੱਸਾ
ਤੇ ਆਪਣਾ ਕਾਕੇ ਦਾ ਤਾਂ ਨਾਂ ਹੈ ਰਾਜਿੰਦਰ।
ਆ ਜੇ ਇੰਨੇ ਨਾਮ ਕੱਢ ਦੇ ਸਾਰੇ ਘਰ ਦੀ ਡਾਇਵਰਟ ਕਰ ਦਾਂਗੇ। ਹੁਣ ਆਏ ਪੁੱਛਦਾ ਮੇਰੇ ਘਰ ਦੀ ਕਿਵੇਂ ਗਈ ਤੇ ਕਿੱਥੇ ਗਈ? ਆਏ ਪੁੱਛਦਾ ਤੇਰੇ ਘਰ ਦੀ ਗਈ ਸੀ ਫਕਰਾ ਰੁੱਸ ਕੇ, ਤੇ ਤੇਰੇ ਉਹਦੇ ਪੇਕਿਆਂ ਤੇ ਗਈ ਸੀ, ਤੇਰੇ ਸਹੁਰਿਆਂ ਤੇ ਗਈ ਸੀ, ਤੇਰੇ ਸਹੁਰਿਆਂ ਤੋਂ ਅੱਗੇ ਤੋਰਤੀ। ਬੋਲ ਉਹ ਕੀ ਕਹਿੰਦੇ ਤੇਰੇ ਸਹੁਰਿਆਂ ਤੇ ਤੇਰੀ ਘਰ ਦੀ ਹੈ ਨੀ? ਆਈ ਗੱਲ ਕੀ ਹੈ? ਛੇੜ ਕੇ ਨਾ ਲੈ ਕੇ ਵੜ ਕੇ।
ਹਾਂਜੀ।
ਮੇਰਾ ਸਾਧ ਬੋੜੂਏ ਵਾਲਾ ਜੀ ਭੇਤ ਖੋਲ ਦਿੰਦਾ ਏ ਸਾਰਾ ਜੀ। ਮੇਰਾ ਸਾਧ ਬੋੜੂਏ ਵਾਲਾ ਜੀ ਭੇਤ ਖੋਲ ਦਿੰਦਾ ਏ ਸਾਰਾ ਜੀ। ਕੰਨਾਂ ਵਿੱਚ ਮੁੰਦਰਾਂ ਦਾ ਪੈਂਦਾ ਏ ਹੁਲਾਰਾ, ਕੰਨਾਂ ਵਿੱਚ ਮੁੰਦਰਾਂ ਦਾ ਪੈਂਦਾ ਏ ਹੁਲਾਰਾ, ਤੇਰੇ ਵਰਗਾ ਹੋਰ ਨਹੀਂ ਹੋਣਾ ਵੇ ਬਾਬਾ ਮੁੰਦਰਾਂ ਵਾਲਿਆ। ਤੇਰੇ ਬਾਝੋਂ ਅਸੀਂ ਨਹੀਂ ਜਿਉਣਾ ਵੇ ਬਾਬਾ ਮੁੰਦਰਾਂ ਵਾਲਿਆ।
ਤੈਨੂੰ ਉਹਦਾ ਭੇਤ ਨਹੀਂ ਆਇਆ, ਕੀ ਕਰ ਗਈ, ਕੀ ਕਮਾ ਗਈ, ਕਿੱਥੇ ਗਈ। ਕਹਿਣ ਵਾਲੇ ਕਹਿੰਦੇ ਆ ਅੱਗੇ ਤੋਰਤੀ। ਇੱਕ ਬੱਚਾ ਸੀ, ਮੁੰਡਾ ਸੀ,
ਦੋ ਬੱਚੇ ਸੀ, ਮੁੰਡਾ ਪੁੱਠਾ ਦੇ ਗਏ ਬਾਬਾ ਜੀ।
ਪੁੱਠਾ ਦੇ ਗਏ। ਕੁੜੀ ਕਿੱਥੇ ਐ?
ਕੁੜੀ ਉਹਦੇ ਕੋਲੇ ਹੈ।
ਲੈ ਗਈ, ਲੈ ਕੇ ਆਉਣਾ ਖਬਰ ਤੁਰਦੀ ਚੱਲ।
ਹਾਂਜੀ। ਪਿੱਪਲੀ ਦੇ ਪੱਤੇ ਤੇ ਨਾਂ ਲਿਖਿਆ, ਮੈਂ ਨਾਂ ਲਿਖਿਆ ਸ਼ਾਮ ਗੁਰਬਾਣੀ। ਪਿੱਪਲੀ ਦੇ ਪੱਤੇ ਤੇ ਨਾਂ ਲਿਖਿਆ, ਨੀ ਨਾਂ ਲਿਖਿਆ ਸ਼ਾਮ ਗੁਰਬਾਣੀ।
ਘਰੇ ਆ ਜੇ, ਘਰ ਵਸ ਜੇ, ਕੋਈ ਰਿਸ਼ਤੇਦਾਰੀ ਆ ਉਹਨਾਂ ਦੀ ਉੱਥੇ ਬੈਠੀ ਹੈ। ਬੋਲੋ, ਲੱਗਿਆ ਪਤਾ?
ਨਹੀਂ ਲੱਗਿਆ ਬਾਬਾ ਜੀ ਪਤਾ ਤਾਂ ਪੁੱਠੇ ਲਿਆਣੀ ਹੈ ਉਹਨੂੰ, ਪੁੱਠੀ ਲਿਆਣੀ ਹੈ।
ਪੁੱਠੀ ਲਿਆਉਣੀ ਹੈ।
ਹਾਂ, ਦੋ ਬੱਚੇ ਹੈ, ਰੋਟੀ ਤਾਂ ਕਰ।
ਕੀ ਕਰੂੰਗੀ ਮਾਤਾ ਜੇ ਪੁੱਠੀ ਆ ਜੇ ਤਾਂ?
ਹਾਂ,
ਕੀ ਕਰੂੰਗੀ?
ਦੇਖ ਲਓ, ਤੁਹਾਡਾ ਹੁਕਮ ਹੈ, ਜੋ ਹੁਕਮ ਲਾ ਦੂੰ ਉਹੀ ਕਰ ਦਾਂਗੇ।
ਹੁਕਮ ਤਾਂ ਦੀਵਾਨ ਦਾ ਹੈ, ਦੇ ਦੋਗੇ?
ਘਰੇ ਲਾਵਾਂਗੇ ਉੱਥੇ।
ਘਰੇ ਲਾਵਾਂਗੇ ਆਪਾਂ ਤੁਹਾਡੇ, ਪੱਕੀ ਗੱਲ। ਲੋਹੇ ਤੇ ਲਿਖ ਜਾ ਮਾਤਾ, ਤੈਨੂੰ 21 ਦਿਨ ਨਹੀਂ ਪੈਣ ਦਿੰਦਾ, ਪਹਿਲਾਂ ਘੰਟੀਆਂ ਵਜਾ ਦੂ ਫੋਨ ਦੀਆਂ। ਹੋਰ ਦੱਸ।
ਤਾੜੀ ਮਾਰ ਦੇ।
ਘਰ ਦਾ ਬੇੜਾ ਬਾਤਾ। ਇੱਕ ਤਾਂ ਤੇਰੇ ਘਰ ਦੇ ਜਾਵੜੇ ਆ, ਤੇਰੀ ਭੈਣ ਹੈ ਕਿ ਇਹਦਾ ਤਲਾਕ ਹੋਣਾ ਕੱਲ ਹੋਊਗਾ, ਕੱਲ ਹੋਊਗਾ। ਚੱਲ ਕਹਿੰਦਾ ਆਵੇ।
ਪਿੱਤਲੀ ਦੇ ਪੱਤਿਆਂ ਦੇ ਨਾਲ ਲਿਖਿਆ ਵੀ ਨਾਲ ਲਿਖਿਆ ਸ਼ਾਮ ਕਰ, ਨਾਲ ਲਿਖਿਆ ਸ਼ਾਮ ਕਰਮਾਣੀ। ਪਿੱਤਲਾਂ ਦੇ ਪੱਤਿਆਂ ਦੇ ਨਾਲ ਲਿਖਿਆ ਵੀ ਨਾ ਲਿਖਿਆ ਸ਼ਾਮ ਕਰਮਾਣੀ।
ਤੁਸੀਂ ਬਣਾਈਏ ਕੁੜੀਆਂ ਵੀਡੀਓ ਜੇ ਬਣਾਈਏ ਤੇ ਕੱਟ ਦੇ ਕੁੜੀਆਂ ਫੇਰ ਹੀ ਬਣਾ ਲਿਓ, ਚੜਾਈ ਚੱਲੋ, ਜਿੰਨੀ ਮਰਜ਼ੀ ਚੜਾ ਦਿਓ, ਕੋਈ ਟੈਨਸ਼ਨ ਨਹੀਂ, ਪਰ ਕੁੜੀਆਂ ਦੀ ਵੀਡੀਓ ਨਹੀਂ ਚੜਾਉਣੀ। ਕਰ ਲਾ, ਕੱਢ ਲਾ ਸਭ ਕੁੜੀਆਂ।
ਹਾਂਜੀ। ਆਏ। ਮੋਹਣੀ ਮੋਹਣੀ ਮੈਂ ਕਹਾਂ ਤੇ ਮੋਹਣੀ ਤੇਰਾ ਨਾਂ।
ਦੇਖ ਮਾਤਾ, ਭਲਾ ਹੋ ਜੂ ਆਪਣਾ, ਆਈ ਸਮਝ। ਕਿਸ ਨੇ ਚੰਗਾ ਕਰਤਾ, ਮਾੜਾ ਕਰਤਾ, ਡਰਿਆ ਤਾਂ ਇਹੋ ਜਿਹਾ ਜਿਹੜੇ ਘਰ ਇਹਨਾਂ ਦੇ ਕਥਵਾ ਚ ਵਸਣ ਨਾ, ਘਰੇ ਕੋਈ ਖੜੇ ਨਾ, ਤੇ ਇੱਥੇ ਚਾਂਸ ਹੋ ਗਏ। ਇਹ ਚਾਂਸ ਤਾਂ 2 ਸਾਲ ਪਹਿਲਾਂ ਹੋ ਗਏ ਸੀ, ਰੁੱਸ ਕੇ ਜਾਵੜੇ ਸੀ, ਪੰਚਾਇਤਾਂ ਹੋ ਗਈਆਂ ਸੀ, ਹੋਈਆਂ ਸੀ। ਇਹ 2 ਸਾਲ ਪਹਿਲਾਂ ਹੀ ਹੋ ਗਏ। ਠੀਕ ਹੈ, ਜਾ ਮਾਤਾ, ਫੇਰੀਆਂ ਲਾਇਓ ਦਰਬਾਰ ਦੀਆਂ, 5 ਫੇਰੀਆਂ ਦੇ ਵਿੱਚ ਘੰਟੀਆਂ ਵਜਾ ਦੂੰਗਾ।
21 ਦਿਨ ਫਕੀਰ ਨੇ ਦਿੱਤੇ ਆ, 21 ਤੋਂ 22ਵਾਂ ਦਿਨ ਨਹੀਂ ਪੈਂਦਾ। 24ਵੇਂ ਦਿਨ ਘਰੇ ਲਿਆ ਦੀ, 25ਵਾਂ ਦਿਨ ਮੇਰਾ। ਇਹ ਗੱਲ ਯਾਦ ਰੱਖੋ, ਠੀਕ ਹੈ? ਜਦ ਵਾਅਦਾ ਤੁਹਾਡੇ ਨਾਲ ਭਲਾ ਹੋ ਜੂ, ਸੱਚੇ ਮਨ ਨਾਲ ਬਾਬੇ ਮੂਹਰੇ ਅਰਦਾਸ ਲਾ ਦੋ, ਬੇੜੀਆਂ ਬੰਨੇ ਬਾਬਾ ਆਪੀ ਦਾ। ਠੀਕ ਹੈ? ਜਾ ਟੇਕ ਕੇ ਮੱਥਾ ਬਾਈ, ਚੱਲ।
ਸਰ ਆਜੋ।
ਸਾਧਾਂ ਦੇ ਨਾਲ ਮਸਾਣੀ ਮੋਹਣੀ ਤਾਂ ਤੋਰੀ।
ਸੰਗਤ ਨੂੰ ਬੇਨਤੀ ਹੈ, ਇਸੇ ਤਰ੍ਹਾਂ ਬੈਠੇ ਰਹਿਣਾ। ਸੋ 2 ਮਿੰਟ ਦਾ ਬ੍ਰੇਕ।